ਸਤਿ ਸ੍ਰੀ ਅਕਾਲ ਜੀ, ਜੈਪੁਰ ਟਰੈਵਲ ਦੀ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵਕਤ ਮੈਂ ਮੌਜੂਦ ਹਾਂ ਜੈਗੜ੍ਹ ਫੋਰਟ ਦੇ ਬਿਲਕੁਲ ਬਾਹਰ ਤੇ ਅੱਜ ਇਹ ਹੁਣ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰਾ ਜਿਹੜਾ ਜੈਗੜ੍ਹ ਫੋਰਟ ਹੈਗਾ ਆ ਉਹ ਦਿਖਾਉਣਾ ਆ। ਆਮੇਰ ਫੋਰਟ ਜਿਹੜਾ ਹੈਗਾ ਉਹਦੇ ਬਾਰੇ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸ ਚੁੱਕਾ ਹਾਂ ਕਿ ਉਹ ਜਿਹੜਾ ਸੀਗਾ ਸ਼ਾਹੀ ਪਰਿਵਾਰ ਦਾ ਰਾਜੇ ਦਾ ਜਿਹੜਾ ਪੈਲਸ ਸੀਗਾ, ਯਾਨੀ ਕਿ ਰਹਿਣ ਵਾਲਾ ਘਰ ਸੀਗਾ। ਤੇ ਜਿਹੜਾ ਜੈਗੜ੍ਹ ਫੋਰਟ ਹੈਗਾ ਆ, ਇਹ ਜਿਹੜਾ ਉਸ ਟਾਈਮ ਦੇ ਉੱਤੇ ਯਾਨੀ ਕਿ ਸੋਲ੍ਹਵੀਂ ਸਦੀ ਦੇ ਵਿੱਚ ਇਹ ਜਿਹੜਾ ਆਰਮੀ ਸੀਗੀ, ਆਰਮੀ ਦੇ ਲਈ ਇਹ ਸਾਰਾ ਕਿਲ੍ਹਾ ਸੀਗਾ। ਇੱਥੇ ਹਥਿਆਰ ਵਗੈਰਾ ਪਏ ਸੀਗੇ ਤੇ ਆਪਾਂ ਇਹਨੂੰ ਸਾਰੇ ਕਿਲ੍ਹੇ ਨੂੰ ਦੇਖਦੇ ਹਾਂ। ਜੈਗੜ੍ਹ ਕਿਲ੍ਹੇ ਤੇ ਨੈਟਵਰਕ ਬਿਲਕੁਲ ਵੀ ਨਹੀਂ ਹੈਗਾ। ਸੋ ਜੇ ਤੁਸੀਂ ਸੋਚਦੇ ਆ ਨਾ ਕਿ ਇੱਥੇ ਆ ਕੇ ਤੁਸੀਂ ਰੈਪੀਡੋ ਵਗੈਰਾ ਬੁੱਕ ਕਰਨੀ ਹੈ ਤੇ ਬਹੁਤ ਔਖਾ ਕੰਮ ਹੋਊਗਾ। ਆਹ ਦੇਖੋ, ਬਿਲਕੁਲ ਵੀ ਨੈਟਵਰਕ ਨਹੀਂ ਹੈਗਾ ਤੇ ਟਿਕਟ ਵੀ ਇੱਥੋਂ ਕੈਸ਼ ਵਿੱਚ ਹੀ ਲੈਣੀ ਪੈਂਦੀ ਹੈ, ਕਿਉਂਕਿ ਜਿਹੜਾ ਗੂਗਲ ਪੇ ਵਗੈਰਾ, ਯੂ ਪੀ I app ਵਗੈਰਾ ਚੱਲਦੀ ਨਹੀਂ ਹੈਗੀ। ਨੈਟਵਰਕ ਇੱਥੇ ਬਿਲਕੁਲ ਵੀ ਨਹੀਂ ਹੈਗਾ, ਕਿਉਂਕਿ ਕਿਲ੍ਹਾ ਕਾਫੀ ਜ਼ਿਆਦਾ ਹਾਈਟ ਦੇ ਉੱਤੇ ਆ। ਸੋ ਕੈਸ਼ ਵਗੈਰਾ ਆਪਣੇ ਕੋਲ ਰੱਖਿਓ ਜੇ ਤੁਸੀਂ ਜੈਗੜ੍ਹ ਕਿਲ੍ਹਾ ਦੇਖਣ ਲਈ ਆਉਣਾ ਹੈਗਾ, ਤੇ ਕੋਸ਼ਿਸ਼ ਕਰਿਓ ਕਿ ਬਾਈਕ ਜਾਂ ਸਕੂਟੀ ਵਗੈਰਾ ਲੈ ਕੇ ਆਇਓ, ਕਿਉਂਕਿ ਇੱਥੋਂ ਫਿਰ ਵਾਪਸੀ ਜਾਣ ਵੇਲੇ, ਕਿਉਂਕਿ ਜੇ ਰੈਪਿਡੋ ਹੀ ਬੁੱਕ ਨਾ ਹੋਈ, ਕੋਈ ਬਾਈਕ ਹੀ ਬੁੱਕ ਨਾ ਹੋਈ, ਤਾਂ ਫਿਰ ਜਾਣ ਵੇਲੇ ਔਖੇ ਹੋਣਗੇ ਕੰਮ। ਇਹ ਇਹਦੀ ਜਿਹੜੀ ਮੇਨ ਐਂਟਰੈਂਸ ਆ ਗਈ। ਇੱਥੇ ਅੰਦਰ ਜਾਣ ਦੇ ਲਈ ਜਿਹੜੀ ਟਿਕਟ ਹੈਗੀ ਆ ਉਹ ਹੈਗੀ ਆ ਡੇਢ ਸੌ ਰੁਪਈਆ, ਤੇ ਬਾਈਕ 'ਤੇ ਜਿਹੜੀ ਪਾਰਕਿੰਗ ਹੈਗੀ ਉਹਦੀ ਹੈਗੀ ਆ ਵੀਹ ਰੁਪਈਏ ਦੀ ਪਰਚੀ ਲੱਗੀ ਹੈ। ਗੱਡੀਆਂ ਇਸ ਕਿਲ੍ਹੇ ਦੇ ਅੰਦਰ ਤੱਕ ਆ ਜਾਂਦੀਆਂ ਆ। ਤੇ ਕਿਲ੍ਹਾ ਦੇਖੋ ਬਹੁਤ ਜ਼ਿਆਦਾ ਸੋਹਣਾ। ਉਸ ਟਾਈਮ ਦੇ ਉੱਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਦੱਸਿਆ ਹੈ ਕਿ ਮੈਂ ਆਰਮੀ ਦੇ ਵਾਸਤੇ ਸੀਗਾ ਇਹ। ਇਸ ਕਿਲ੍ਹੇ ਦੇ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਤੋਪ ਰੱਖੀ ਹੋਈ ਆ ਤੇ ਵੱਖ-ਵੱਖ ਤੋਪਾਂ ਦੇ ਨਾਮ ਹੈਗੇ। ਜਿੱਦਾਂ ਹੁਣ ਜਿਹੜੀ ਪਹਿਲੀ ਤੋਪ ਆਪਾਂ ਦੇਖਣ ਜਾ ਰਹੇ, ਇਹਦਾ ਨਾਮ ਹੈਗਾ ਜੈਵਾਨ ਤੋਪ ਤੇ ਅੱਗੇ ਲਿਖਿਆ ਹੈਗਾ ਆ ਵਿਜੇਗੜੀ। ਇਹ ਜਿਹੜੀ ਤੁਸੀਂ ਸਾਹਮਣੇ ਤੋਪ ਦੇਖ ਰਹੇ ਹੋ, ਇਸ ਤੋਪ ਦਾ ਨਾਮ ਹੈਗਾ ਆ ਜੈਵਾਨ ਤੋਪ ਤੇ ਇਹਦੀ ਜਿਹੜੀ ਆ ਚੱਕੇ ਦੀ ਉਚਾਈ ਹੈਗੀ ਆ ਇਹ ਨੌਂ ਫੁੱਟ ਦੀ ਆ। ਔਰ ਤੁਸੀਂ ਦੇਖੋ ਕਿ ਤੋਪ ਜਿਹੜੀ ਹੈਗੀ ਆ ਇਹ ਕਿੱਡੀ ਵੱਡੀ ਤੋਪ ਆ। ਇਸ ਤੋਪ ਨੂੰ ਜੈਪੁਰ ਦੇ ਵਿੱਚ ਹੀ ਇੱਕ ਕਾਰਖਾਨੇ ਦੇ ਵਿੱਚ ਬਣਾਇਆ ਸੀਗਾ। ਮਹਾਰਾਜਾ ਜੈ ਸਿੰਘ ਨੇ ਇਹਨੂੰ ਸਤਾਰਾਂ ਸੌ ਵੀਹ ਦੇ ਵਿੱਚ ਬਣਵਾਇਆ ਸੀਗਾ। ਔਰ ਤੁਸੀਂ ਦੇਖੋ ਕਿ ਇਸ ਤੋਪ ਦੇ ਨਾਲ ਜਿਹੜੀ ਹੈਗੀ ਹੈ ਨਾ, ਇਸ ਨੂੰ ਲਾਈਫ ਦੇ ਵਿੱਚ ਇੱਕੋ ਵਾਰੀ ਚਲਾਇਆ ਗਿਆ ਸੀਗਾ ਤੇ ਬਾਈ ਮੀਲ ਇਹਦੀ ਜਿਹੜੀ ਦੂਰੀ ਮਾਪੀ ਗਈ ਸੀਗੀ। ਇਹਦੀ ਬਾਈ ਮੀਲ ਦੂਰ ਤੱਕ ਇਹ ਮਾਰ ਕਰਦੀ ਹੈ। ਤੇ ਤੁਸੀਂ ਦੇਖੋ ਇਹਦੀ ਬੈਕ ਸਾਈਡ ਦੇ ਉੱਤੇ ਚੱਕੇ ਲੱਗੇ ਹੋਏ ਆ, ਇਹਨਾਂ ਦੀ ਮਦਦ ਨਾਲ ਇਸ ਨੂੰ ਮੋੜਿਆ ਵੀ ਜਾ ਸਕਦਾ ਹੈ, ਕਿਸੇ ਵੀ ਸਾਈਡ ਤੇ ਘੁਮਾਇਆ ਜਾ ਸਕਦਾ। ਤੇ ਅੱਗੇ ਮੈਂ ਤੁਹਾਨੂੰ ਦਿਖਾਉਂਦਾ, ਜਿਹੜੀ ਇਸ ਤੋਪ ਦੀ ਆਹ ਨਾਲ ਹੈਗੀ ਆ ਇਹ ਵੀਹ ਫੁੱਟ ਲੰਬੀ ਆ।
ਬਹੁਤ ਵਧੀਆ ਆ ਰਿਹਾ।
ਦੇਖੋ ਵੀਹ ਫੁੱਟ ਲੰਬੀ ਇਹਦੀ ਨਾਲ, ਤੇ ਜਿਹੜਾ ਚੱਕੇ ਦਾ ਜਿਹੜਾ ਸਾਈਜ਼ ਹੈਗਾ ਉਹ ਨੌਂ ਫੁੱਟ ਦਾ। ਔਰ ਤੁਸੀਂ ਅੰਦਾਜ਼ਾ ਲਾਓ ਕਿ ਕਿੰਨੀ ਵੱਡੀ ਤੋਪ ਹੋਏਗੀ। ਇਹ ਦੁਨੀਆ ਦੀ ਸਭ ਤੋਂ ਵੱਡੀ ਤੋਪ ਆ।
ਕਿਲ੍ਹੇ ਦੇ ਵਿੱਚ ਆ ਜਿਹੜੇ ਝਰੋਖੇ ਜਿਹੇ ਬਣੇ ਹੋਏ ਆ, ਇੱਥੋਂ ਜਿਹੜੀ ਅੰਦਰ ਬੈਠੀ ਹੋਈ ਸੈਨਾ ਸੀਗੀ ਉਹ ਬਾਹਰ ਦੇ ਸੈਨਿਕਾਂ ਨੂੰ ਤਾਂ, ਬਾਹਰ ਦੀ ਆਰਮੀ ਨੂੰ ਤਾਂ ਦੇਖ ਸਕਦੀ ਸੀਗੀ, ਪਰ ਬਾਹਰ ਦੀ ਆਰਮੀ ਜਿਹੜੀ ਹੈਗੀ ਆ ਉਹ ਅੰਦਰਲੇ ਸੈਨਿਕ ਨੂੰ ਨਹੀਂ ਦੇਖ ਸਕਦੀ ਸੀਗੀ। ਇੱਥੋਂ ਇਹ ਸਾਰਾ ਜਿਹੜਾ ਹੈਗਾ ਹਮਲਾ ਕਰਦੇ ਹੁੰਦੇ ਸੀਗੇ ਬਾਹਰ ਦੀ ਜਿਹੜੀ ਸੈਨਾ ਸੀਗੀ। ਤੇ ਇਹ ਜਿਹੜਾ ਹੈਗਾ ਹਾਲੇ ਆਪਾਂ ਕਿਲ੍ਹੇ ਦੇ ਸ਼ੁਰੂਆਤੀ ਹਿੱਸੇ ਦੇ ਵਿੱਚ ਹੀ ਹੈਗੇ ਆ। ਅੱਗੇ ਅੱਗੇ ਇਹ ਕਿਲ੍ਹੇ ਦੇ ਵਿੱਚ ਕਾਫੀ ਕੁਝ ਹੈਗਾ ਦੇਖਣ ਦੇ ਲਈ। ਆਹ ਜਿਹੜੀ ਉੱਚੀ ਜਿਹੀ ਮੀਨਾਰ ਹੈ, ਇਹਦੇ ਉੱਤੇ ਲੱਗਾ ਹੋਇਆ ਝੰਡਾ ਜਿਹੜਾ ਹੈਗਾ ਇਹ ਆਮੇਰ ਫੋਰਟ ਦੇ ਉੱਤੋਂ ਦਿਖਦਾ ਪਿਆ ਸੀਗਾ। ਤੇ ਉੱਥੇ ਗਾਈਡ ਨੇ ਆਪਾਂ ਨੂੰ ਦੱਸਿਆ ਸੀਗਾ ਕਿ ਜੇਕਰ ਇਹ ਝੰਡਾ ਇਕੱਲਾ ਹੋਵੇ ਤਾਂ ਇਹਦਾ ਮਤਲਬ ਕਿ ਇੱਥੇ ਜਿਹੜਾ ਰਾਜਾ ਜਿਹੜਾ ਹੈਗਾ ਉਹ ਜੈਪੁਰ ਦੇ ਵਿੱਚ ਨਹੀਂ ਹੈਗਾ। ਤੇ ਅੱਜ ਵੀ ਜਦੋਂ ਰਾਜਾ ਜਿਹੜਾ ਹੈਗਾ ਆ ਉਹ ਜੈਪੁਰ ਦੇ ਵਿੱਚ ਹੁੰਦਾ ਹੈ ਤੇ ਇੱਥੇ ਦੋ ਝੰਡੇ ਲੱਗਦੇ ਆ। ਮੈਂ ਨਾ ਯੂਰਪ ਦੇ ਵਿੱਚ ਵੀ ਕਾਫੀ ਸਾਰੇ ਕਿਲ੍ਹੇ ਦੇਖੇ ਆ ਜਦੋਂ ਮੈਂ ਘੁੰਮਣ ਗਿਆ ਸੀਗਾ, ਤੇ ਉਹ ਉਹਨਾਂ ਕਿਲ੍ਹਿਆਂ ਦੇ ਵਿੱਚ ਨਾ ਉੱਥੋਂ ਦੇ ਜਿਹੜੇ ਲੋਕਲ ਲੋਕ ਆ ਉਹਨਾਂ ਨੂੰ ਇੰਨੀ ਅਕਲ ਆ ਵੀ ਇਹ ਸਾਡੀ ਜਿਹੜੀ ਚੀਜ਼ ਹੈਗੀ ਇਹਨੂੰ ਸਾਂਭ ਕੇ ਰੱਖਣਾ। ਤੁਸੀਂ ਦੇਖੋ ਥਾਂ ਥਾਂ ਦੇ ਉੱਤੇ ਲੋਕਾਂ ਨੇ ਆਪਣੇ ਨਾਂ ਲਿਖ ਲਿਖ ਕੇ ਤੇ ਕਿਲ੍ਹੇ ਦੀ ਜਿਹੜੀ ਹੈਗੀ ਆ ਲੁੱਕ ਹੈਗੀ ਉਹਨੂੰ ਖਰਾਬ ਕੀਤਾ ਹੋਇਆ ਹੈ। ਇਹ ਪਤਾ ਨਹੀਂ ਲੋਕਾਂ ਨੂੰ ਕਦੋਂ ਨੂੰ ਅਕਲ ਆਊਗੀ ਇਹੋ ਜਿਹੀ। ਤੇ ਦੇਖੋ ਜੈਗੜ੍ਹ ਫੋਰਟ ਦੇ ਉੱਤੇ ਖੜ੍ਹੇ ਹੋ ਕੇ ਆਮੇਰ ਫੋਰਟ ਜਿਹੜਾ ਹੈਗਾ ਪੂਰਾ ਦਿਸਦਾ ਪਿਆ ਆ, ਪੂਰਾ ਜਿਹੜਾ ਆਮੇਰ ਫੋਰਟ ਹੈਗਾ। ਤੇ ਆਮੇਰ ਫੋਰਟ ਤੋਂ ਇੱਧਰ ਨੂੰ ਆ ਦੇਖੋ ਇੱਕ ਰਸਤਾ ਵੀ ਹੈਗਾ ਆਉਣ ਲਈ, ਉਹ ਆਰਮੀ ਯੂਜ਼ ਕਰਦੀ ਸੀਗੀ ਉਸ ਟਾਈਮ ਦੇ ਉੱਤੇ, ਪੁਰਾਣੇ ਟਾਈਮ ਦੇ ਉੱਤੇ। ਤੇ ਉਹ ਜਿਹੜੀ ਲੇਕ ਹੈਗੀ ਉਹ ਵੀ ਦਿਸਦੀ ਪਈ ਦੇਖੋ। ਕਿਲ੍ਹੇ ਦੇ ਅੰਦਰ ਲੋਕੀ ਊਠ ਦੇ ਉੱਤੇ ਸਫਾ ਸਵਾਰੀ ਕਰਨ ਦਾ ਮਜ਼ਾ ਲੈ ਰਹੇ ਆ, ਆਨੰਦ ਲੈ ਰਹੇ ਆ। ਇੱਦਾਂ ਦੀਆਂ ਫੈਸਿਲਿਟੀ ਵੀ ਕਿਲ੍ਹੇ ਦੇ ਅੰਦਰ ਹੈਗੀਆਂ। ਬਾਕੀ ਆ ਦੀਵਾਰ ਦੇ ਉੱਤੋਂ ਉੱਤੋਂ ਦੀ ਵੀ ਤੁਰ ਕੇ ਅੱਗੇ ਜਾਇਆ ਜਾ ਸਕਦਾ। ਇੱਥੇ ਲਿਖਿਆ ਹੋਇਆ Friends of the Museum Jaigarh. ਮੈਨੂੰ ਤਾਂ ਲੱਗਦਾ ਅੰਦਰ ਕੋਈ ਸ਼ਾਪ ਵਗੈਰਾ ਹੈ, ਦੇਖਦੇ ਅੰਦਰ ਕੀ ਹੈਗਾ।
ਜੈਗੜ੍ਹ ਕਿਲ੍ਹਾ ਸੰਨ ਸਤਾਰਾਂ ਸੌ ਛੱਬੀ ਦੇ ਵਿੱਚ ਮਹਾਰਾਜਾ ਸਵਾਈ ਜੈ ਸਿੰਘ ਦੂਜੇ ਵੱਲੋਂ ਬਣਾਇਆ ਗਿਆ ਸੀਗਾ ਤੇ ਇਸ ਕਿਲ੍ਹੇ ਦਾ ਮੁੱਖ ਮਕਸਦ ਸੀਗਾ ਆਮੇਰ ਫੋਰਟ ਦੀ ਰੱਖਿਆ ਕਰਨਾ ਤੇ ਜਿਹੜਾ ਰਾਜਸੀ ਖਜ਼ਾਨਾ ਸੀਗਾ ਉਸ ਦੀ ਰੱਖਿਆ ਕਰਨਾ, ਇਹਦਾ ਮੇਨ ਮੋਟਿਵ ਸੀਗਾ। ਤੇ ਇਸ ਕਿਲ੍ਹੇ ਦੇ ਵਿੱਚ ਜਿਹੜਾ ਹੈਗਾ ਨਾ ਪੂਰਾ ਇੱਕ ਯਾਨੀ ਕਿ ਤੋਪ ਵਗੈਰਾ ਜਾਂ ਹਥਿਆਰ ਵਗੈਰਾ ਬਣਾਉਣ ਦਾ ਕਾਰਖਾਨਾ ਹੈ ਇਹਦੇ ਅੰਦਰ। ਉਹ ਕਾਰਖਾਨਾ ਵੀ ਮੈਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਣਾ, ਇਹਦੇ ਵਿੱਚ ਹੈਗਾ ਆ। ਦੇਖੋ, ਇਸ ਜਿਹੜਾ ਹੁਣ ਆਪਾਂ ਮਿਊਜ਼ੀਅਮ ਘੁੰਮ ਰਹੇ ਹੈਗੇ, ਇਸ ਮਿਊਜ਼ੀਅਮ ਦੇ ਵਿੱਚ ਸਾਨੂੰ ਇਹ ਪਤਾ ਲੱਗਦਾ ਕਿ ਜਿਹੜਾ ਜੈਗੜ੍ਹ ਕਿਲ੍ਹਾ ਹੈਗਾ ਨਾ, ਉਹ ਕੋਈ ਇੱਕ ਰਿਹਾਇਸ਼ੀ ਥਾਂ ਨਹੀਂ ਸੀਗੀ, ਬਲਕਿ ਆਰਮੀ ਦਾ ਇੱਕ ਅਜਿਹਾ ਕਿਲ੍ਹਾ ਸੀਗਾ ਜਿੱਥੇ ਰਾਜਪੂਤ ਕਾਲ ਦੇ ਜਿਹੜੇ ਸੀਗੇ ਹਥਿਆਰ, ਵੱਖਰੇ ਵੱਖਰੇ ਹਥਿਆਰ ਬਣਦੇ ਸੀਗੇ। ਇੱਥੇ ਜਿੰਨੀਆਂ ਵੀ ਉਸ ਟਾਈਮ ਦੇ ਉੱਤੇ ਜੰਗ ਦੇ ਵਿੱਚ ਹਥਿਆਰ ਵਗੈਰਾ ਯੂਜ਼ ਹੁੰਦੇ ਸੀਗੇ। ਆਹ ਦੇਖੋ, ਜਿਹੜੀ ਮੈਂ ਤੁਹਾਨੂੰ ਹੁਣੇ ਥੋੜ੍ਹੀ ਦੇਰ ਪਹਿਲਾਂ ਜੈਵੰਤ ਤੋਪ ਦਿਖਾਈ ਸੀਗੀ, ਉਸ ਤੋਪ ਦਾ ਇਹ ਗੋਲਾ ਆ ਤੇ ਆਹ ਉਸ ਟਾਈਮ ਦੇ ਉੱਤੇ ਜੰਗ ਦੇ ਵਿੱਚ ਜਿਹੜੇ ਹਥਿਆਰ ਵਰਤੇ ਜਾਂਦੇ ਸੀਗੇ ਉਹ ਯੂਜ਼ ਹੁੰਦੇ ਸੀਗੇ ਤੇ ਇੱਦਾਂ ਦੀਆਂ ਬਹੁਤ ਸਾਰੀਆਂ ਤੋਪਾਂ ਇੱਥੇ ਯੂਜ਼ ਹੁੰਦੀਆਂ ਸੀਗੀਆਂ। ਤੇ ਇਹ ਜਿਹੜਾ ਹੈਗਾ ਨਾ ਇਸ ਕਿਲ੍ਹੇ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਜਦੋਂ ਆਰਮੀ ਦੀ ਪਰੇਡ ਵਗੈਰਾ ਹੁੰਦੀ ਸੀਗੀ, ਉਸ ਸਮੇਂ ਦੀਆਂ ਕੁਝ ਤਸਵੀਰਾਂ ਵਗੈਰਾ ਲੱਗੀਆਂ ਹੋਈਆਂ ਆ। ਇੱਦਾਂ ਦੇ ਦੋ ਮਿਊਜ਼ੀਅਮ ਬਣੇ ਹੋਏ ਆ ਇੱਥੇ, ਆਹਮਣੇ ਸਾਹਮਣੇ ਹੀ ਹੈ ਇਹ ਸਾਰੇ ਮਿਊਜ਼ੀਅਮ। ਤੇ ਇੱਥੇ ਮੈਂ ਤੁਹਾਨੂੰ ਜਿਹੜੇ ਆ ਜਿਹੜੀਆਂ ਸਾਰੀਆਂ ਫੋਟੋਆਂ ਹੈਗੀਆਂ, ਇਹਦੇ ਵਿੱਚ ਜਿਹੜੇ ਉਸ ਟਾਈਮ ਦੇ ਉੱਤੇ ਮਹਾਰਾਜਾ ਸੀਗੇ, ਉਹਨਾਂ ਮਹਾਰਾਜੇ ਦੀ ਜਿਹੜੀ ਫੋਟੋ ਲੱਗੀ ਹੋਈ ਹੈ ਤੇ ਉਹਨਾਂ ਵੱਲੋਂ ਜਿਹੜੀ ਆਰਮੀ ਦੇ ਵਿੱਚ ਆਪਣੀ ਸਰਵਿਸ ਦੇ ਦੌਰਾਨ ਜਿਹੜੀ ਯੂਨੀਫਾਰਮ ਪਾਈ ਜਾਂਦੀ ਸੀਗੀ, ਉਸ ਯੂਨੀਫਾਰਮ ਨੂੰ ਇੱਥੇ ਦਿਖਾਇਆ ਗਿਆ ਤੇ ਸਾਹਮਣੇ ਜਿਹੜੇ ਉਹਨਾਂ ਦੇ ਬੈਜ ਵਗੈਰਾ ਸੀਗੇ, ਆਰਮੀ ਦੇ ਜਿਹੜੇ ਮੈਡਲ ਵਗੈਰਾ ਹੈਗੇ ਆ, ਇਹ ਸਾਰੇ ਇੱਥੇ ਦਿਖਾਏ ਹੋਏ ਆ। ਸੋ ਇਹ ਪੁਰਾਣੀਆਂ ਤਸਵੀਰਾਂ ਹੈਗੀਆਂ ਸਾਰੀਆਂ, ਜਦੋਂ ਇਸ ਕਿਲ੍ਹੇ ਦੇ ਵਿੱਚ ਪੂਰੀ ਜਿਹੜੀ ਹੈਗੀ ਆਰਮੀ ਦੀ ਪਰੇਡ ਵਗੈਰਾ ਹੁੰਦੀ ਸੀ। ਹੁਣ ਇਹ ਜਿਹੜੀ ਤੁਸੀਂ ਸਾਹਮਣੇ ਫੋਟੋ ਦੇਖ ਰਹੇ ਹੈਗੇ ਆ, ਇਹ ਫੋਟੋ ਹੈਗੀ ਆ ਰਾਜਾ ਸਵਾਈ ਮਾਨ ਸਿੰਘ ਜੀ ਦੀ ਫੋਟੋ ਹੈਗੀ ਇਹ।
ਆ ਨਾ ਜੈਗੜ੍ਹ ਦੇ ਵਿੱਚ ਆਹ ਜਿਹੜੇ ਲੱਕੜ ਦੇ ਵੱਡੇ ਵੱਡੇ ਡੱਬੇ ਜਿਹੇ ਤੁਹਾਨੂੰ ਬਕਸੇ ਜਿਹੇ ਦਿਖਾਈ ਦੇ ਰਹੇ ਆ, ਇਹ ਉਸ ਟਾਈਮ ਦੇ ਵਿੱਚ ਕੂਲਰ ਹੁੰਦੇ ਸੀਗੇ। ਇਹ ਰਾਜੇ ਮਹਾਰਾਜਿਆਂ ਨੂੰ ਠੰਡੇ ਰੱਖਣ ਦੇ ਲਈ ਜਿਹੜਾ ਹੈਗਾ ਕੂਲਰ ਵਰਤਿਆ ਜਾਂਦਾ ਸੀਗਾ ਆਹ, ਕਿਉਂਕਿ ਉਹ ਨਾ ਉਦੋਂ ਉਸ ਟਾਈਮ ਦੇ ਉੱਤੇ ਬਿਜਲੀ ਦੀ ਵਿਵਸਥਾ ਤਾਂ ਹੈ ਨਹੀਂ ਸੀਗੀ, ਬਿਜਲੀ ਦਾ ਇੰਤਜ਼ਾਮ ਤਾਂ ਹੈ ਨਹੀਂ ਸੀਗਾ, ਸੋ ਠੰਡੀ ਹਵਾ ਦੇ ਲਈ ਇਹਨਾਂ ਕੂਲਰਾਂ ਨੂੰ ਵਰਤਿਆ ਜਾਂਦਾ ਸੀਗਾ। ਉਹ ਇਹਨੂੰ ਸਾਈਡ ਤੋਂ ਦੇਖੋ, ਇਹਦੀ ਸਾਰੀ ਜਿਹੜੀ ਮਸ਼ੀਨਰੀ ਹੈਗੀ ਆ ਕਿੱਦਾਂ ਕੰਮ ਕਰਦੀ ਸੀਗੀ ਹੈ। ਆਹ ਲੋਹੇ ਦੇ ਪੁਰਜੇ ਵਿੱਚ ਇਹਦੇ ਜੋੜੇ ਹੋਏ ਆ ਤੇ ਇਹ ਸਾਰਾ ਜਿਹੜਾ ਪੱਖਾ ਹੈਗਾ ਆ, ਕੂਲਰ ਹੈਗਾ ਆ, ਉਸ ਟਾਈਮ ਦਾ ਏਸੀ ਸੀਗਾ। ਇਹਦੇ ਵਿੱਚ ਇੱਧਰ ਇੱਕ ਸਾਈਡ ਦੇ ਉੱਤੇ ਤੋਪਖਾਨਾ ਬਣਿਆ ਹੋਇਆ ਹੈ। ਹੁਣ ਆਪਾਂ ਤੋਪਖਾਨਾ ਦੇਖਣ ਜਾ ਰਹੇ ਹਾਂ। ਅੰਦਰ ਤੋਪਾਂ ਦਾ ਵੀ ਮਿਊਜ਼ੀਅਮ ਵਗੈਰਾ ਵੀ ਹੋਏਗਾ। ਆਹ ਦੇਖੋ ਪੁਰਾਣੇ ਜ਼ਮਾਨੇ ਦੇ ਟਾਂਗੇ। ਰਾਧ ਹੈਗੀ ਆ ਇੱਥੇ, ਜਿਹੜੇ ਆਹ ਪੱਥਰ ਹੈਗੇ, ਵੱਡੇ ਵੱਡੇ ਪੱਥਰ ਹੈਗੇ, ਉਹਨਾਂ ਨੂੰ ਖਰੋਚ ਖਰੋਚ ਕੇ ਤੇ ਤੋਪ ਦੀ ਸ਼ਕਲ ਦਿੱਤੀ ਜਾਂਦੀ ਸੀਗੀ। ਤੋਪ ਦੀ ਜਿਹੜੀ ਆ ਦੇਖੋ ਨਾਲੀ ਜੀ ਬਣਾਈ ਹੋਈ ਆ, ਇਹਦੇ ਉੱਤੇ ਚੜ੍ਹਾ ਕੇ ਆਹ ਸਾਰਾ ਸਮਾਨ ਵਰਤਿਆ ਜਾਂਦਾ ਸੀਗਾ ਤੋਪਾਂ ਬਣਾਉਣ ਵਾਸਤੇ। ਸਾਰਾ ਜਿਹੜਾ ਕੰਪਲੈਕਸ ਹੈਗਾ ਇੱਥੇ ਤੋਪਾਂ ਦਾ ਕਾਰਖਾਨਾ ਸੀਗਾ, ਤੋਪਾਂ ਬਣਦੀਆਂ ਸੀਗੀਆਂ ਇੱਥੇ। ਵੱਖਰੇ ਵੱਖਰੇ ਇੰਸਟਰੂਮੈਂਟ ਯੂਜ਼ ਕੀਤੇ ਜਾਂਦੇ ਸੀਗੇ ਤੋਪ ਬਣਾਉਣ ਦੇ ਲਈ। ਤੋਪ ਦੀ ਜਿਹੜੀ ਬੈਰਲ ਹੈਗੀ ਆ, ਉਸ ਬੈਰਲ ਦੇ ਨੂੰ ਅੰਦਰੋਂ ਬਣਾਉਣ ਦੇ ਲਈ, ਉਹਦੇ ਵਿੱਚ ਹੋਲ ਕਰਨ ਦੇ ਲਈ, ਛੇਦ ਕਰਨ ਦੇ ਲਈ ਆਹ ਸਾਰੇ ਜਿਹੜੇ ਸਰੀਏ ਵਰਤੇ ਜਾਂਦੇ ਸੀਗੇ। ਕਿਸੇ ਟਾਈਮ ਦੇ ਉੱਤੇ ਇੱਥੇ ਪੂਰੀ ਚਹਿਲ ਪਹਿਲ, ਪੂਰੀ ਰੌਣਕ ਮੇਲਾ ਹੁੰਦਾ ਹੋਣਾ ਤੇ ਹੁਣ ਇਹ ਟੂਰਿਸਟ ਸਪੋਟ ਬਣੀ ਹੋਈ ਹੈ। ਹੁਣ ਆਪਾਂ ਚੱਲਦੇ ਹਾਂ ਵਾਪਸ। ਸੋ ਇਹ ਸੀ ਜੈਗੜ੍ਹ ਕਿਲ੍ਹੇ ਦੀ ਵੀਡੀਓ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।